ਭਗਵੰਤ ਮਾਨ ਅਸਲਾ ਲਾਇਸੈਂਸ ਹੀ ਬਣਾ ਦੇ, ਕਿਉਂਕਿ ਹਿਫਾਜ਼ਤ ਕਰਨ ਜੋਗੇ ਤੁਸੀਂ ਹੈ ਨਹੀਂ। ਤੁਹਾਡੀ ਪੁਲਿਸ ਕਹਿੰਦੀ ਆ, ਕਹਿੰਦੀ ਅਸਲਾ ਤਾਂ ਲੁਧਿਆਣੇ ਮਿਲ ਜਾਂਦਾ, ਚਿੱਟਾ ਪਿੰਡਾਂ 'ਚ ਹੀ ਮਿਲ ਜਾਂਦਾ ਤੇ ਗੈਂਗਸਟਰਾਂ ਦੀ ਭਰਤੀ ਪੰਜਾਬ 'ਚ ਖੁੱਲੀ ਹੋਈ ਜਾਂਦੀ ਆ। ਅਸੀਂ ਬਚਾਂਗੇ ਕਿਵੇਂ ਯਾਰ? ਹੱਥ ਬੰਨ੍ਹ ਕੇ ਬੇਨਤੀ ਕਰਦਾ ਸੀ, ਇਕੱਲਾ ਨਾਰਾ ਨਹੀਂ ਲਾਉਂਦੇ ਵੀ ਸਰਕਾਰਾਂ ਤੋਂ ਨਾ ਝਾਕ ਕਰੋ, ਆਪਣੀ ਰਾਖੀ ਆਪ ਕਰੋ। ਅਸੀਂ ਤਾਂ ਮੰਨਦੇ ਆ ਵੀ ਅਸੀਂ ਆਪਦੀ ਰਾਖੀ ਆਪ ਹੀ ਕਰ ਲਾਂਗੇ, ਕਿਉਂਕਿ ਜਿਹੜੀ ਪੁਲਿਸ ਆ ਇਹ ਤਾਂ ਹੁਣ ਕੀ ਆ ਤੁਹਾਨੂੰ ਚਾਹੀਦੀ ਆ, ਕਿਉਂ ਤੁਹਾਡੀ ਰਾਖੀ ਹੁਣ ਜ਼ਰੂਰੀ ਹੋ ਗਈ। ਤੇ 27 ਆ ਗਈ ਨੇੜੇ, ਤੁਹਾਨੂੰ ਪਿੰਡਾਂ 'ਚ ਕਿਸੇ ਨੇ ਵੜਨ ਨਹੀਂ ਦੇਣਾ, ਜਿਹੜੇ ਹਾਲਾਤ ਕੀ ਆ ਪੰਜਾਬ ਦੇ ਕਰਤੇ ਆ। ਲੋਕ ਤਾਂ ਹੁਣ ਤੁਹਾਡੇ ਐਮਐਲਏ ਨੂੰ ਕੀ ਆ ਕੁੱਟਣ ਨੂੰ ਭਾਲਦੇ ਫਿਰਦੇ ਆ, ਤੇ ਆਉਣ ਵਾਲੇ ਟਾਈਮ ਦੇ ਵਿੱਚ ਤੁਹਾਨੂੰ ਵੜਨ ਕਿਸੇ ਨੇ ਨਹੀਂ ਦੇਣਾ। ਇਸ ਕਰਕੇ ਪੁਲਿਸ ਤਾਂ ਹੁਣ ਸਾਰੀ ਤੁਹਾਡੀ ਰਾਖੀ ਤੇ ਲੱਗਣੀ ਆ ਆਉਣ ਵਾਲੇ 1.5 ਸਾਲ ਦੇ ਵਿੱਚ ਵੀ। ਇਸ ਕਰਕੇ ਲੋਕੋ, ਜੇ ਸਹਿਮਤ ਹੈਗੇ ਹੋ ਤਾਂ ਇਸ ਪੋਸਟ ਦੀ ਹਮਾਇਤ ਕਰਿਓ, ਕਮੈਂਟ ਬਾਕਸ 'ਚ ਲਿਖ ਕੇ ਦੱਸਿਓ ਵੀ ਵਾਕਈ ਮੈਂ ਕਹਿਣਾ ਪੰਜਾਬ ਦੇ ਸਾਰੇ ਲੋਕਾਂ ਨੂੰ ਅਸਲਾ ਖੁੱਲਾ ਹੋਣਾ ਚਾਹੀਦਾ। ਤੁਸੀਂ ਕੰਡੀਸ਼ਨਾਂ ਜਿੰਨੀਆਂ ਮਰਜ਼ੀ ਸਖਤ ਲਾ ਦਿਓ, ਆ ਸਿਫਾਰਸ਼ ਵਾਲੀ ਕੰਡੀਸ਼ਨ ਚੱਕ ਦਿਓ ਕਿ ਅਸਲਾ ਲੈਣ ਵਾਸਤੇ ਹੁਣ ਕਰਨਾ ਕੀ ਪੈਂਦਾ। ਪਹਿਲੀ ਗੱਲ, ਐਮਐਲਏ ਦੀ ਸਿਫਾਰਸ਼ ਨਾਲ ਨਹੀਂ, ਕਿਸੇ ਮੰਤਰੀ ਤੋਂ ਕਹਾਉਣਾ ਪੈਂਦਾ ਡੀਸੀ ਨੂੰ, ਫਿਰ ਕਿਤੇ ਜਾ ਕੇ ਫਾਈਲ ਮਿਲਦੀ ਆ। ਤੇ ਫਾਈਲ ਦਾ ਵੀ ਕੀ ਆ, 50-50 ਹਜ਼ਾਰ ਰੁਪਈਆ ਪਹਿਲਾਂ ਲਿਆ ਜਾਂਦਾ ਗਾ, ਰੈੱਡ ਕਰਾਸ ਦੀ ਪਰਚੀ ਕੱਟ ਦਿੱਤੀ ਜਾਂਦੀ ਆ। ਓਏ ਆਪਦੀ ਜਾਨ ਬਚਾਉਣ ਦੇ ਵੀ ਰੁਪਈਏ ਦੇਣੇ ਪੈਣਗੇ ਲੋਕਾਂ ਨੂੰ। ਠੀਕ ਆ, ਮੈਂ ਕਹਿਣਾ ਤੁਸੀਂ ਯਾਰ ਅਗਲੇ ਦਾ ਮੈਡੀਕਲ ਕਰਾਓ, ਉਮਰ ਦੀ ਲਿਮਟ ਤੁਸੀਂ ਰੱਖ ਰੱਖੀ ਆ। ਮੈਂ ਕਹਿਣਾ ਫਾਈਲਾਂ ਤਾਂ ਵੈਸੇ ਲੋਕਾਂ ਨੂੰ ਦੇ ਦਿਓ, ਲੋਕ ਆਪਦੀ ਹਿਫਾਜ਼ਤ ਕਰਨ ਵਾਸਤੇ ਆਪਦਾ ਅਸਲਾ ਹੀ ਖਰੀਦ ਲੈਣ, ਕਿਉਂਕਿ ਤੁਹਾਡੇ ਤਾਂ ਹੱਥ ਖੜੇ ਆ ਹੁਣ। ਆ ਸਰਪੰਚ ਵਾਲੇ ਕਤਲ ਮਾਮਲੇ 'ਚ ਤੁਹਾਡੀ ਪੁਲਿਸ ਆਪਦੀ ਪਿੱਠ ਆਪ ਹੀ ਥਾਪੜੀ ਜਾਂਦੇ ਆ ਵੀ ਬੱਲੇ ਬੱਲੇ ਬੱਲੇ, ਅਸੀਂ ਬੜੀ ਛੇਤੀ ਫੜ ਲਏ ਕਹਿੰਦੇ ਕਾਤਲ। कातिल ने बच निकलने का अच्छा ढंग निकाला है। कातिल खुद पूछ रहा है कि कत्ल होने वाले को किसने मार डाला है। ਸ਼ਰਮ ਮੰਨੋ ਯਾਰ, ਸਾਰੇ ਲੋਕਾਂ ਨੂੰ ਪਤਾ ਵੀ ਕਿਹਨੇ ਮਾਰਿਆ। ਬਹਾਨਾ ਬਣਾਉਣਾ ਬੇਸ਼ੱਕ ਇਹਦਾ ਕੁਛ ਨਹੀਂ ਹੈ। ਉਹ ਮਾਂ ਵਿਚਾਰੀ ਕੀ ਹੈ ਬਿਲਕੂਗੀ, ਉਹਦੀਆਂ ਭੈਣਾਂ ਬਿਲਕਣਗੀਆਂ, ਉਹਦੇ ਜਵਾਕ ਬਿਲਕਣਗੇ, ਜਿਹੜੀ ਘਰ ਵਾਲੀ ਬਿਲਕੂਗੀ। ਸਾਡੇ ਵਰਗੇ ਵੀ ਜਾ ਜਾ ਕੇ ਉੱਥੇ ਕੀ ਆ ਫੜ੍ਹਾਂ ਮਾਰਨ ਵਾਲਿਆਂ ਨੇ ਵੀ ਕਈਆਂ ਨੇ ਵੱਡੀਆਂ ਗੱਲਾਂ ਕਰਤੀਆਂ। ਕਈ ਬੇਵਕੂਫਾਂ ਨੇ ਉੱਥੇ ਗੱਲ ਇਹ ਵੀ ਕਹਿ ਤੀ, ਕਹਿੰਦਾ ਜੀ ਜਿਹੜੀਆਂ ਕਮੇਟੀਆਂ ਬਣਦੀਆਂ ਨੇ ਤਾਂ ਵਿਕਣ ਵਾਸਤੇ ਬਣਦੀਆਂ ਨੇ। ਯਾਰ ਮਾੜਾ ਮੋਟਾ ਸੋਚ ਲਿਆ ਕਰੋ। ਪਰਿਵਾਰ ਤੇ ਦਾਬ ਪਾਉਣੀ ਉਹ ਸੌਖੀ ਆ, ਰਿਸ਼ਤੇਦਾਰਾਂ ਤੇ ਦਾਬ ਪਾਉਣੀ ਸੌਖੀ ਆ, ਪਰ ਮੈਂ ਕਹਿਣਾ ਜਦੋਂ ਕੀ ਆ ਗਰੁੱਪ ਬਣ ਜਾਂਦਾ ਨਾ, ਕੋਈ ਨਾ ਕੋਈ ਕਮੇਟੀ ਬਣ ਜਾਂਦੀ ਆ। ਸਾਰੇ ਸੰਘਰਸ਼ ਕਮੇਟੀਆਂ ਬਣ ਕੇ ਹੀ ਜਿੱਤੇ ਗਏ ਆ ਪਿਛਲੇ ਸਮੇਂ, ਜਿਹੜੇ ਵੱਡੇ ਜਿੱਤੇ ਗਏ ਆ। ਕਰਕੇ ਕਮੇਟੀਆਂ ਦੀ ਰੈਲੇਵੈਂਸ ਨੂੰ ਖਤਮ ਨਾ ਕਰਿਆ ਕਰੀਏ। ਅਸੀਂ ਸਟੇਜ ਤੋਂ ਖੜ ਕੇ ਕੀ ਆ ਚੌੜੇ ਹੋ ਕੇ ਕੀ ਆ ਸਿਰਫ ਬੱਲੇ ਬੱਲੇ ਲੈਣ ਦੇ ਮਾਰੇ ਕਹਿ ਦਿੰਨੇ ਆ। ਤੇ ਕਮੇਟੀਆਂ ਦਾ ਕੋਈ ਫਾਇਦਾ ਨਹੀਂ ਜਿਹਦਾ ਵਿਕਣ ਵਾਸਤੇ ਬਣਦੀਆਂ ਨੇ, ਸਰਕਾਰਾਂ ਬਣਾਉਂਦੀਆਂ ਨੇ। ਇਹ ਗੱਲ ਗਲਤ ਆ। ਮੈਂ ਤਾਂ ਇੱਕੋ ਹੀ ਗੱਲ ਕਹਿਣਾ ਵੀ ਜਿੰਨੇ ਪੰਜਾਬ ਦੇ ਵਿੱਚ ਪਿਛਲੇ ਟਾਈਮ ਦੇ ਵਿੱਚ ਅਸਲੇ ਫੜੇ ਜਾਂਦੇ ਆ, ਅੰਮ੍ਰਿਤਸਰ ਤਰਨਤਾਰਨ ਸਾਈਡ ਤੋਂ ਜਿਹੜੇ ਫੜੇ ਜਾਂਦੇ ਆ, ਸਾਰੇ ਇੰਪੋਰਟਡ ਵੈਪਨ ਨੇ। ਕਿਹੜੀ ਵਾਰਦਾਤ ਆ ਜਿਹੜੀ ਯਾਰ ਇੱਕ ਨੰਬਰ ਦੇ ਅਸਲੇ ਨਾਲ ਹੁੰਦੀ ਆ? ਸਰਕਾਰੇ ਜਵਾਬ ਤਾਂ ਦੇ ਦੇ। ਆ ਪੰਜਾਬ 'ਚ ਕ੍ਰਾਈਮ ਹੋ ਜਾਂਦਾ, ਜਿੰਨੀਆਂ ਵਾਰਦਾਤਾਂ ਹੋਈ ਜਾਂਦੀਆਂ ਨੇ ਸਾਰੀਆਂ 2 ਨੰਬਰ ਦੇ ਅਸਲੇ ਨਾਲ ਹੁੰਦੀਆਂ ਨੇ। ਮੈਨੂੰ ਤਾਂ ਵੋਟਾਂ ਵੇਲੇ ਵੀ ਸਮਝ ਨਹੀਂ ਆਉਂਦੀ ਵੀ ਵੋਟਾਂ ਵੇਲੇ ਸਭ ਤੋਂ ਵੱਧ ਡਰ ਹੁੰਦਾ, ਜਿਹੜੇ ਆ ਬਦਮਾਸ਼ ਨਾਲ ਤੁਰੇ ਫਿਰਦੇ ਹੁੰਦੇ ਨੇ ਤੇ ਡੱਬਾਂ ਦੇ ਵਿੱਚ 2 ਨੰਬਰ ਦੇ ਕੱਟੇ ਪਾਏ ਹੁੰਦੇ ਆ, ਲੀਡਰਾਂ ਦੇ ਨਾਲ ਜਿਹੜੇ ਤੁਰੇ ਫਿਰਦੇ ਹੁੰਦੇ ਆ, ਇਹੀ ਫਿਰ ਇਹਨਾਂ ਨੂੰ ਪ੍ਰੋਟੈਕਸ਼ਨ ਵੀ ਦਿੰਦੇ ਆ ਜਦੋਂ ਕੀ ਇਹ ਸਰਕਾਰਾਂ ਆ ਜਾਂਦੀਆਂ ਨੇ। ਉਹਨਾਂ ਸਾਰਿਆਂ ਕੋਲੇ 2 ਨੰਬਰ ਦੇ ਵੈਪਨ ਹੁੰਦੇ ਆ ਤੇ ਉਸ ਹਲਕੇ ਦੇ ਜਿਹੜੇ ਸਧਾਰਨ ਲੋਕ ਹੈਗੇ ਆ, ਭਾਵੇਂ ਢਾਣੀ 'ਚ ਬੈਠਾ ਕੋਈ, ਭਾਵੇਂ ਜਿੱਥੇ ਮਰਜ਼ੀ ਬੈਠਾ, ਉਹਨੂੰ ਸੁਰੱਖਿਆ ਦੀ ਕਹਿੰਦੇ ਕੋਈ ਲੋੜ ਨਹੀਂ, ਉਹਦੇ ਫੜ ਕੇ ਅਸਲੇ ਕਹਿੰਦੇ ਜਮ੍ਹਾਂ ਕਰਾਓ ਜੀ। ਕੀ ਗੱਲ ਭਾਈ? ਅਗਲੇ ਨਾਲ ਦੀ ਸੁਰੱਖਿਆ ਵਾਸਤੇ ਲਿਆ ਭਾਈ। ਕਹਿੰਦਾ ਅਗਲਾ ਬਾਹਰ ਨਿਕਲਣ ਜੋਗਾ ਤਾਂ ਛੱਡੋ, ਮੈਂ ਕਹਿੰਦਾ ਅਗਲਾ ਘਰੇ ਬੈਠਾ ਵੀ ਸੁਰੱਖਿਅਤ ਹੈ ਨਹੀਂ, ਜਿਹੜੇ ਅੱਜ ਪੰਜਾਬ ਦੇ ਹਾਲਾਤ ਹੈਗੇ ਆ। ਕਰਕੇ ਪੰਜਾਬ ਦੇ ਵਿੱਚ ਘਰ ਘਰ ਦੇ ਵਿੱਚ ਲਾਇਸੈਂਸ ਪੁਲਿਸ ਨੂੰ ਖੁਦ ਹੀ ਕੀ ਆ ਜਾਰੀ ਕਰ ਦੇਣੇ ਚਾਹੀਦੇ ਆ ਸਰਕਾਰਾਂ ਨੂੰ। ਤੁਸੀਂ ਬੰਦੇ ਦਾ ਮੈਡੀਕਲ ਕਰਾ ਲਓ ਯਾਰ, ਠੀਕ ਹੈ ਨਾ, ਉਹਦੇ 'ਚ ਚੈੱਕ ਕਰ ਲਓ ਵੀ ਬੰਦਾ ਕੋਈ ਨਸ਼ਾ ਪੱਤਾ ਕੀ ਹਾਰਡ ਨਸ਼ਾ ਜਿਹੜਾ ਕਰਦੇ ਆ, ਉਹਨੂੰ ਕੀ ਆ ਵਿੱਚੋਂ ਮੈਂ ਕੱਢ ਦਿਓ ਪਰੇ। ਸਿਫਾਰਸ਼ ਵਾਲਾ ਕੰਮ ਬੰਦ ਕਰ ਦਿਓ ਯਾਰ, ਬਿਨਾਂ ਮੈਂ ਕਿ ਮੰਤਰੀ ਮੁੰਤਰੀ ਦੀ ਸਿਫਾਰਸ਼ ਵੱਡੀ ਕਰਾਏ ਬਿਨਾਂ ਤਾਂ ਡੀਸੀ ਨਹੀਂ ਹਾਂ ਭਰਦਾ, ਜਿਹੜਾ ਸਾਡਾ ਨੌਕਰ ਹੈਗਾ, ਸਾਡੇ ਪੱਲਿਓਂ ਤਨਖਾਹ ਲੈਂਦਾ, ਮੰਨਦਾ ਉਸ ਕਰਪਟ ਲੀਡਰ ਦੀ ਹੈ ਜਿਹੜਾ ਤਾਹਾਂ ਬੈਠਾ। ਪਹਿਲਾਂ ਸਿਫਾਰਸ਼ ਕਰਾਓ, ਫਿਰ ਕੀ ਆ 50-50 ਹਜ਼ਾਰ ਰੁਪਇਆ ਰੈੱਡ ਕਰਾਸ ਦੀਆਂ ਪਰਚੀਆਂ ਕਟਾਓ, ਪਤਾ ਨਹੀਂ ਸਹੀ ਥਾਂ ਤੇ ਲੱਗਦਾ ਕਿ ਨਹੀਂ ਲੱਗਦਾ, ਇਹ ਵੀ ਆਪਾਂ ਬਿਹਤਰ ਜਾਣਦੇ ਆ। ਉਹਦੀ ਫੀਸ ਵੀ ਘਟਾ ਦਿਓ ਯਾਰ, ਬੰਦਾ ਆਪਦੀ ਜਾਨ ਬਚਾਉਣ ਦੀ ਕੀਮਤ ਤੁਹਾਨੂੰ ਪੇ ਕਰੇ। ਸਾਡਾ ਪੰਜਾਬ ਦਾ ਨੌਜਵਾਨ ਤਾਂ ਕੋਈ ਚਿੱਟਾ ਖਾ ਕੇ ਮਰ ਗਿਆ, ਕੋਈ ਗੋਲੀ ਨਾਲ ਮਾਰਤਾ, ਤੇ ਲੋਕਾਂ ਨੇ ਰੱਬ ਦਾ ਭਾਣਾ ਕਹਿ ਕੇ ਸਾਰਤਾ। ਇਹ ਭਾਣਾ ਰੱਬ ਦਾ ਨਹੀਂ, ਇਹ ਸਰਕਾਰ ਦੇ ਭਾਣੇ ਆ। ਤੇ ਨਿੱਕੀ ਨਿੱਕੀ ਗੱਲ ਤੇ ਬੋਲਣ ਵਾਲੇ ਅੱਜ ਬੋਲੇ ਕਿਉਂ ਹੋ ਗਏ ਯਾਰ? ਆਵਾਜ਼ ਕਿਉਂ ਨਹੀਂ ਤੁਹਾਡੇ ਤੱਕ ਹਜੇ ਤੱਕ ਪਹੁੰਚੀ? ਮੈਂ ਕਹਿੰਦਾ ਕਿਸੇ ਸਰਕਾਰ ਦੇ ਨੁਮਾਇੰਦੇ ਨੇ ਹਾਅ ਦਾ ਨਾਰਾ ਵੀ ਨਹੀਂ ਮਾਰਿਆ ਉਹਦੇ ਤੇ। ਕਿਉਂ ਨਹੀਂ ਮਾਰਿਆ? ਕਿਉਂਕਿ ਇਲਜ਼ਾਮ ਕਹਿੰਦੇ ਕੀ ਆ ਐਮਐਲਏ ਸਾਹਿਬ ਤੇ ਆ ਰਿਹਾ ਤੁਹਾਡੇ ਤੇ, ਜਿਹੜਾ ਕਹਿੰਦੇ ਮੋਬਾਈਲ ਰਿਪੇਅਰ ਕਰਦਾ ਸੀ ਤੇ ਬੈਠਾ ਹੁਣ ਕਹਿੰਦੇ ਫੋਰਨ ਦੇ ਵਿੱਚ ਜਾ ਕੇ ਆ, ਇੰਗਲੈਂਡ ਦੇ ਵਿੱਚ ਪਹੁੰਚੇ ਹੋਏ ਨੇ। ਪਰ ਕਿੱਥੇ ਭੱਜ ਕੇ ਜਾਓਗੇ? 27 ਤਾਂ ਆ ਗਈ। ਪੁਲਿਸ ਤੋਂ ਹੁਣ ਤੁਹਾਡੀ ਹਿਫਾਜ਼ਤ ਵੀ ਨਹੀਂ ਹੋਣੀ, ਇਹ ਗੱਲ ਯਾਦ ਰੱਖਿਓ।